ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ, ਟੋਟਲ ਆਲ ਓਵਰ ਪ੍ਰਿੰਟਡ। ਇਹਦੇ ਤੇ ਆਫਰ ਹੈ ਕਿ ਇਹ ਤੁਸੀਂ ਸਿੰਗਲ ਸੂਟ ਨਹੀਂ ਬਾਈ ਕਰ ਸਕਦੇ, ਦੋ ਸੂਟ ਤੁਸੀਂ ਬਾਈ ਕਰਨੇ ਆ। 890 ਰੁਪਏ ਦੋ ਸੂਟਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਤੁਸੀਂ ਚਾਹੋ ਤਾਂ ਸੇਮ 10 ਮੀਟਰ ਕੱਪੜਾ ਵੀ ਲੈ ਸਕਦੇ ਹੋ ਤੇ ਜੇਕਰ ਨਹੀਂ ਤਾਂ ਤੁਸੀਂ ਵੱਖਰੇ ਵੱਖਰੇ ਆਪਣੀ ਚੋਇਸ ਦੇ ਅਕੋਰਡਿੰਗਲੀ ਕੋਈ ਵੀ ਸਿਲੈਕਟ ਕਰ ਸਕਦੇ ਹੋ ਇਹਨਾਂ ਵਿੱਚੋਂ ਕਲਰ। ਕਲਰ ਕਾਫੀ ਆਏ ਨੇ, ਵੈਸੇ 4-400 ਦਾ ਸੈੱਟ ਬਣਾ ਕੇ ਰੱਖਿਆ। ਤੁਸੀਂ ਆਪਣੇ ਅਕੋਰਡਿੰਗਲੀ ਕਿਸੇ ਵੀ ਵਿੱਚੋਂ, ਸਾਰਿਆਂ ਦੇ ਵਿੱਚੋਂ ਕੋਈ ਵੀ ਕਲਰ ਆਪਣੀ ਚੋਇਸ ਦਾ ਜਿਹੜਾ ਹੈ ਕਿ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਨਹੀਂ ਲੱਗਣਗੇ। ਹਮੇਸ਼ਾ ਜਿਹੜੀਆਂ ਕਲੈਕਸ਼ਨਾਂ ਮੈਂ ਇੱਥੇ ਲੈ ਕੇ ਆਉਂਦੀ ਹਾਂ, ਮੋਸਟਲੀ ਉਹਨਾਂ ਜਿਹੜੇ ਸ਼ਿਪਿੰਗ ਚਾਰਜਸ ਨੇ ਉਹ ਫ੍ਰੀ ਹੀ ਹੁੰਦੇ ਨੇ। ਇਹ ਕਢਾਈ ਵਾਲੇ ਸੂਟ ਨੇ ਤਿੰਨ ਰੰਗਾਂ ਵਿੱਚ। ਇਹ ਵਾਲੀਆਂ ਜਿਹੜੀਆਂ ਆਫਰਾਂ ਨੇ, 1350 ਰੁਪਿਆਂ ਦੇ ਵਿੱਚ 3 ਸੂਟਾਂ ਵਾਲੀ ਆਫਰ ਫਿਰ ਤੋਂ ਆਈ ਹੈ। ਬਸ ਇਹ ਆ ਕਿ ਹੁਣ ਇਹਨਾਂ ਵਿੱਚ ਜਿਹੜੇ ਰੰਗ ਨੇ ਉਹ ਥੋੜ੍ਹੇ ਵੱਖਰੇ ਨਵੇਂ ਨਵੇਂ ਡਿਜ਼ਾਈਨ ਹੋ ਗਏ ਨੇ। ਇਹਨਾਂ ਵਿੱਚ ਰੰਗ ਜਿਹੜੇ 50 ਤੋਂ ਉੱਪਰ ਆਏ ਨੇ। ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਹੈ ਉਹ ਡਿਜੀਟਲ ਪ੍ਰਿੰਟ ਨਾਲ ਆਉਂਦੀ ਹੈ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ। ਇਹ ਤਿੰਨਾਂ ਇਹਨਾਂ ਵਿੱਚ ਤੁਸੀਂ ਆਪਣੇ ਅਕੋਰਡਿੰਗਲੀ ਤਿੰਨੋਂ ਸੂਟ ਜਿਹੜੇ ਕਿ ਸਿਲੈਕਟ ਕਰ ਸਕਦੇ ਹੋ, ਕੋਈ ਲਿਮਿਟ ਨਹੀਂ ਹੈ। ਤੁਸੀਂ ਅਗਰ ਚਾਹੋ ਤਾਂ ਤਿੰਨੇ ਸੇਮ, ਚਾਹੇ ਦੋ ਸੇਮ ਜਾਂ ਇੱਕ ਵੱਖਰਾ ਜਾਂ ਤਿੰਨੇ ਹੀ ਵੱਖਰੇ ਵੱਖਰੇ, ਉਹ ਜਿਹੜੀ ਹੈ ਤੁਹਾਡੀ ਚੋਇਸ ਹੈ। ਰੇਟ ਜਿਹੜਾ ਇਹਨਾਂ ਦਾ 1350 ਰੁਪਏ ਹੈ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਜਿਹੜੇ ਆ ਕਿ ਆਲ ਓਵਰ ਇੰਡੀਆ ਇਹਨਾਂ ਸੂਟਾਂ 'ਤੇ ਵੀ ਨਹੀਂ ਲੱਗਣਗੇ। 1350 ਦੇ ਵਿੱਚ 3 ਸੂਟ ਨੇ। ਜਿਹੜਾ ਸ਼ਰਟ ਦਾ ਫੈਬਰਿਕ ਕੈਮਰਿਕ ਕਾਟਨ, 2.5 ਮੀਟਰ ਦੀ ਸ਼ਰਟ ਅਤੇ ਕਾਟਨ ਜਿਹੜੀ ਆ ਉਹ ਵੀ 2.5 ਮੀਟਰ ਦਾ ਬਾਟਮ ਮਿਲੇਗਾ, 2.5 ਮੀਟਰ ਦਾ shirt cambric cotton digital print ਅਤੇ ਬਾਟਮ ਜਿਹੜਾ ਕਾਟਨ ਦਾ 2.5 ਮੀਟਰ ਦਾ ਪਲੇਨ ਮਿਲੇਗਾ। 2.5-2.5 ਮੀਟਰ ਦੀ ਲੈਂਥ ਨਾਲ ਆਉਣਗੇ, ਬਾਰ ਵੱਡਾ ਹੈ ਸ਼ਰਟ ਦਾ ਵੀ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਫ੍ਰੀ ਨੇ। ਰੰਗਾਂ ਦੀ ਜਿਹੜੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈਗੀ, ਸਾਰੇ ਹੀ ਰੰਗ ਜਿਹੜੇ ਫਿਲਹਾਲ ਅਵੇਲੇਬਲ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਆ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ। ਸਕਰੀਨਸ਼ੋਟ ਤੋਂ ਬਿਨਾਂ ਜਿਹੜਾ ਹੈ ਕਿ ਪਤਾ ਨਹੀਂ ਚੱਲਦਾ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ ਜੇ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟ ਕਰਦੀ ਉਹਨਾਂ ਵਿੱਚੋਂ। ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਹੈ ਕਿ ਸਟੇਟਸ ਸ਼ੋਅ ਹੋ ਜਾਇਆ ਕਰੇਗਾ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਵੀ ਬਿਲਕੁਲ ਫ੍ਰੀ ਨੇ। 680 ਦੇ ਵਿੱਚ 3.5 ਮੀਟਰ ਦਾ ਵੱਡੇ ਬਾਰ ਦਾ, ਜਿਹਦੀ ਕਿ ਲੈਂਥ 55 ਤੋਂ ਵੀ ਉੱਪਰ ਚਲੀ ਜਾਏਗੀ। ਪਿਓਰ ਕਾਟਨ ਦਾ ਸੂਟ ਆਇਆ ਹੈ ਵੱਡੇ ਪਰ ਦਾ, ਆਲ ਓਵਰ ਸੂਟ ਹੈ। ਦੁਪੱਟਾ ਇਹਨਾਂ ਨਾਲ ਪਿਓਰ ਸ਼ਿਫੋਨ ਦਾ ਆਇਆ, ਕਿਉਂਕਿ ਮੋਸਟਲੀ ਜਿਹੜੇ ਭੈਣਾਂ ਨੂੰ ਪਿਓਰ ਸ਼ਿਫੋਨ ਦੇ ਦੁਪੱਟੇ ਜਿਹੜੇ ਬੜੇ ਪਸੰਦ ਹੁੰਦੇ ਨੇ। ਤੇ ਨਾਲ ਦੁਪੱਟੇ ਤੇ ਜਿਹੜੀ ਹੈ ਕਿ ਲੈਸ ਲੱਗੀ ਹੈ ਸਾਈਡਾਂ ਤੇ, ਫੋਰ ਸਾਈਡਰ ਤੇ ਲੈਸ ਲੱਗੀ ਹੈ। ਬਾਕੀ ਦੁਪੱਟਾ ਸਾਰਾ ਪਲੇਨ ਹੈ। ਸੂਟ ਜਿਹੜਾ ਹੈ ਉਹ ਤੁਹਾਨੂੰ ਆਲ ਓਵਰ ਪ੍ਰਿੰਟਡ ਮਿਲੇਗਾ। ਹਰ ਤਰ੍ਹਾਂ ਦਾ ਪ੍ਰਿੰਟ ਹੈਗਾ, ਛੋਟੇ ਛੋਟੇ ਸਮੋਲ ਬੂਟੇ ਵਾਲੇ ਵੀ ਤੇ ਵੱਡੇ ਫਲਾਵਰਿੰਗ ਵਾਲੇ ਪ੍ਰਿੰਟ ਜਿਹੜੇ ਕਿ ਇਹਨਾਂ ਵਿੱਚ ਹੈਗੇ ਨੇ। ਸੂਟ ਜਿਹੜੇ ਕਿ ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.